ये हमारी पंजाब की प्रथा है, सिर्फ पापड़ पहले खाओ।
ਜ਼ਰੂਰੀ ਨਹੀਂ ਹਰ ਜਗ੍ਹਾ ਦੀ ਹਰ ਚੀਜ਼ ਸਵਾਦ ਹੋਵੇ। ਇਸ ਤੋਂ ਵਧੀਆ ਸਾਂਬਰ ਮੈਂ ਘਰ ਬਣਾ ਲੈਂਦੀ ਹਾਂ, ਪਰ ਇਹਦੇ ਵਰਗੀ ਕੋਕੋਨਟ ਚਟਨੀ ਦਾ ਕੋਈ ਜਵਾਬ ਨਹੀਂ ਸੀ। Welcome back to Super Moms Recipes. ਤੇ ਚਲੋ, ਅੱਜ ਆਪਾਂ ਕਿਚਨ 'ਚ ਕੋਈ ਕੰਮ ਕੁਮ ਨਹੀਂ ਕਰਨਾ, ਆਪਾਂ ਚੱਲ ਰਹੇ ਹਾਂ ਅੱਜ ਗੱਡੀ ਚੱਕ ਕੇ ਬਾਹਰ। ਕਾਰਨ ਕੀ ਸੀਗਾ, ਉਹ ਤੁਹਾਨੂੰ ਮੈਂ ਜਾਂਦੇ ਜਾਂਦੇ ਦੱਸਦੀ ਹਾਂ। ਰੈਸਿਪੀ ਸ਼ੂਟ ਕਰਨੀ ਸਟਾਰਟ ਹੀ ਕੀਤੀ ਸੀਗੀ ਤੇ ਲਾਈਟ ਚਲੀ ਗਈ। ਲਾਈਟ ਦਾ ਵੀ ਪਤਾ ਲੱਗਿਆ ਪੰਜ ਛੇ ਘੰਟੇ ਨਹੀਂ ਆਣੀ ਸੀ। ਫਿਰ ਸੋਚਿਆ ਵੀ ਟਾਈਮ ਵੇਸਟ ਕਰਨਾ ਹੀ ਕਿਉਂ। ਪਿਛਲੇ ਕੁਝ ਦਿਨਾਂ ਦੇ ਮੇਰੇ ਛੋਟੇ-ਛੋਟੇ ਕੰਮ ਬਹੁਤ ਪੈਂਡਿੰਗ ਪਏ ਸੀਗੇ ਤੇ ਸੋਚਿਆ ਉਹ ਸਾਰੇ ਕੰਮ ਅੱਜ ਕਰ ਲਈਏ। ਸਾਰੇ ਕੰਮ ਮੇਰੇ ਅੱਧੇ ਪੌਣੇ ਘੰਟੇ 'ਚ ਹੋ ਗਏ ਸੀ ਤੇ ਘਰ ਵਾਪਸੀ ਦੇ ਟਾਈਮ ਨਾ ਮੈਂ ਦੇਖਿਆ, ਇੱਥੇ ਤੇ ਬੜੀਆਂ ਰੌਣਕਾਂ ਲੱਗੀਆਂ ਨੇ, ਜਗ੍ਹਾ ਜਗ੍ਹਾ ਤੇ ਫੂਡ ਕਾਰਟਸ ਲੱਗੀਆਂ ਨੇ। ਤੇ ਚਲਦੇ ਚਲਦੇ ਸਾਡਾ ਵੀ ਧਿਆਨ ਪਿਆ ਅੰਮ੍ਰਿਤਸਰੀ ਨਿਊਟਰੀ ਕੁਲਚਾ ਤੇ। ਤੇ ਗੱਲ ਜਦੋਂ ਆਉਂਦੀ ਆ ਮੇਰੇ ਪਿਆਰੇ ਅੰਮ੍ਰਿਤਸਰ ਦੀ, ਤੇ ਫਿਰ ਮਨ ਕੀਤਾ ਕਿ ਆਪਣੇ ਭੈਣ ਭਰਾਵਾਂ ਨੂੰ ਸਪੋਰਟ ਕਰਨ ਲਈ ਇੱਕ ਵਾਰੀ ਤੇ ਇਹਨਾਂ ਨੂੰ ਟੇਸਟ ਜ਼ਰੂਰ ਕਰਨਾ ਚਾਹੀਦਾ ਹੈ। ਵੈਸੇ ਤੇ ਇਹਨਾਂ ਦੀ ਕਾਰਟ ਤੇ ਬਹੁਤ ਕੁਝ ਸੀ ਔਰ ਲੋਕ ਪੈਕ ਵੀ ਕਰਾ ਰਹੇ ਸੀਗੇ, ਪਰ ਮੈਨੂੰ ਸੀਗਾ ਕਿ ਅਸੀਂ ਖਾ ਕੇ ਦੇਖੀਏ। ਔਰ ਅਸੀਂ ਆਰਡਰ ਕੀਤਾ ਜੀ ਨਿਊਟਰੀ ਕੁਲਚਾ, ਜਿਹੜਾ ਕਿ ਬੜਾ ਹੀ ਪਿਆਰਾ ਔਰ ਬੜੇ ਸਾਫ਼ ਸੁਥਰੇ ਜਿਹੇ ਢੰਗ ਨਾਲ ਇਹ ਬਣਾ ਕੇ ਦੇ ਰਹੇ ਸੀ ਸਾਰਿਆਂ ਨੂੰ। ਨਾਲ ਚਟਨੀ ਸੀਗੀ, ਥੋੜ੍ਹਾ ਜਿਹਾ ਸੈਲਡ ਵੀ ਸੀਗਾ। ਔਰ ਮੈਂ ਟੇਸਟ ਕੀਤਾ, ਕੁਆਂਟੀਟੀ ਐਂਡ ਕੁਆਲਿਟੀ ਦੋਨੋਂ ਹੀ ਠੀਕ ਸੀਗੀਆਂ। ਇੱਥੇ ਖੜ੍ਹੇ ਹੋ ਕੇ ਖਾਣ ਵਾਲਿਆਂ ਨੂੰ ਇਹ ਬਾਰ-ਬਾਰ ਆਫਰ ਕਰਦੇ ਨੇ, ਸੈਲਡ, ਸਬਜ਼ੀ, ਕੁਛ ਹੋਰ ਚਾਹੀਦਾ ਤੇ ਤੁਸੀਂ ਲੈ ਸਕਦੇ ਹੋ। ਅਸੀਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਅੰਮ੍ਰਿਤਸਰੀ ਫੂਡ ਸਿੱਖਿਆ ਹੈ ਜਾਂ ਤੁਸੀਂ ਸੱਚੀ ਮੁੱਚੀ ਅੰਮ੍ਰਿਤਸਰ ਦੇ ਹੋ? ਤੇ ਵੀਰ ਨੇ ਜਵਾਬ ਦਿੱਤਾ ਕਿ ਮੈਂ ਭਿੱਖੀਵਿੰਡ ਤੋਂ ਹਾਂ ਤੇ ਸਾਨੂੰ ਮਾਝੇ ਵਾਲੇ ਭਾਊ ਆਖਦੇ ਨੇ। ਤੇ ਆਂਦੇ ਆਂਦੇ ਮੈਂ ਵੀ ਉਹਨਾਂ ਨੂੰ ਦੱਸ ਕੇ ਆਈ ਵੀ ਮੈਂ ਵੀ ਅੰਮ੍ਰਿਤਸਰਨੀ ਹਾਂ। ਉੱਥੋਂ ਨਿਕਲੇ ਤੇ ਅਸੀਂ ਆ ਗਏ ਜੀ ਅਗਲੇ ਬਲਾਕ ਦੇ ਵਿੱਚ, ਜਿੱਥੇ ਸਾਨੂੰ ਥੋੜ੍ਹਾ ਜਿਹਾ ਕੰਮ ਸੀਗਾ। ਉਹ ਕੰਮ ਕਰਨ ਤੋਂ ਬਾਅਦ ਅਸੀਂ ਪਹੁੰਚੇ ਜੀ ਚੇਨਈ ਮਰਾਠਾ ਵਾਲਿਆਂ ਦੇ, ਜਿੱਥੋਂ ਅਸੀਂ ਖਾਣਾ ਸੀ ਸਾਊਥ ਇੰਡੀਅਨ ਫੂਡ। ਪਰ ਸਭ ਤੋਂ ਪਹਿਲਾਂ ਹੀ ਐਕਸਪੀਰੀਅੰਸ ਬੜਾ ਬੁਰਾ ਰਿਹਾ, ਕਿਉਂਕਿ ਮੈਨਿਊ ਕਾਰਡ ਨਹੀਂ ਸੀ। ਉੱਪਰੋਂ ਦੇਖ ਦੇਖ ਕੇ, ਚੀਟਿੰਗ ਕਰ ਕਰਕੇ ਅਸੀਂ ਆਰਡਰ ਕੀਤਾ। ਬਹੁਤ ਔਖੇ ਸੌਖੇ ਆਰਡਰ ਕੀਤਾ ਤੇ ਸੁੱਖ ਨਾਲ ਆਰਡਰ ਲੈਣ ਵਾਲੇ ਵੀ ਉੱਦਾਂ ਦੇ ਹੀ ਸੀ। ਅਸੀਂ ਕੀਤਾ ਸੀਗਾ onion uttapam, masala dosa, filter coffee and South Indian special kokum soda, ਜਿਹਦੇ ਬਾਰੇ ਮੈਂ ਦੱਸਾਂਗੀ ਵੀਡੀਓ ਦੇ ਐਂਡ ਵਿੱਚ। ਉਸ ਤੋਂ ਪਹਿਲਾਂ ਮੈਂ ਦੱਸ ਦਿੰਦੀ ਹਾਂ, ਫਿਲਟਰ ਕਾਫੀ ਬਹੁਤ ਸਵਾਦ ਸੀਗੀ। ਨਾਰਮਲੀ ਮਸਾਲਾ ਡੋਸਾ ਹਰ ਜਗ੍ਹਾ ਦਾ ਹੀ ਸਵਾਦ ਹੁੰਦਾ ਹੈ, ਪਰ ਇੱਥੇ ਇੰਨਾ ਆਇਲ ਪਾਇਆ ਸੀ, ਸਮਝ ਹੀ ਨਹੀਂ ਸੀ ਆ ਰਿਹਾ ਪਰੌਂਠੀ ਖਾ ਰਹੇ ਹਾਂ ਕਿ ਮਸਾਲਾ ਡੋਸਾ ਖਾ ਰਹੇ ਹਾਂ। ਇਸ ਕੋਕਮ ਡਰਿੰਕ ਤੇ ਮੈਂ ਖਰਚੇ ਸੀ ਪੂਰੇ ਸੌ ਰੁਪਏ, ਜਿਸ ਕਰਕੇ ਨਾ ਮੈਂ ਇਹਨੂੰ ਸੁੱਟ ਸਕਦੀ ਸੀ, ਨਾ ਮੈਂ ਇਹਨੂੰ ਪੂਰਾ ਪੀ ਸਕਦੀ ਸੀ। ਗੱਲਾਂ ਬਾਤਾਂ ਮਾਰਦੇ, ਹੱਸਦੇ ਖੇਡਦੇ ਅਸੀਂ ਚੱਲ ਪਏ ਆਪਣੇ ਘਰ ਵੱਲ। ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ ਤੁਹਾਨੂੰ ਅੱਜ ਦਾ ਇਹ ਵਲੌਗ ਕਿਵੇਂ ਦਾ ਲੱਗਿਆ।